ਕੌਰ ਜੀ। ਸਿਮਰਜੀਤ ਕੌਰ।
ਕੀ ਗੱਲ ਕੀ ਹੋਈ ਆ?
ਸਰ, ਇਹਨਾਂ ਨਾਲ ਸਾਡੇ ਬੜੀ ਦੇਰ ਦੀ ਲੱਗਦੀ ਜੋ। ਇਹਨਾਂ ਨੇ ਕੱਲ ਮੈਨੂੰ ਲਾਮਾ ਦਿੱਤਾ ਕਿ ਸਾਡੀ ਵੋਟੀ ਬਾਹਰ ਝਾੜੂ ਲਾਉਣ ਦੀ ਸੀ, ਤੁਹਾਡਾ ਬੇਟਾ ਲੰਘਿਆ ਜੋ, ਨਾਲ ਉਹਦੇ ਕੋਈ ਹੈਗਾ ਹੀ ਜੋ, ਉਹਦੇ ਨਾਲ ਕੋਈ ਹੈਗਾ ਹੀ ਜੋ ਸਾਡਾ ਬੇਟਾ ਲੰਘਿਆ, ਕਹਿੰਦੇ ਸਾਡੀ ਵੋਟੀ ਨੂੰ ਛੇੜ ਕੇ ਗਿਆ ਵਾ। ਮੈਂ ਫਿਰ ਉਹਨਾਂ ਦੇ ਘਰ ਗਈ, ਮੈਂ ਕਿਹਾ ਚਲੋ ਸਾਡੇ ਬੇਟੇ ਦੀ ਜੇ ਗਲਤੀ ਆ ਤੇ ਮੈਂ ਉਹਨੂੰ ਸਮਝਾਉਂਗੀ। ਮੇਰੇ ਸਹੁਰਾ ਸਾਹਿਬ ਵੀ ਗਏ ਜੋ। ਫਿਰ ਸਵੇਰੇ ਸਾਡਾ ਬੇਟਾ ਕੰਮ ਤੇ ਚੱਲਿਆ ਸੀ ਜੋ, ਇਹਨਾਂ ਨੇ ਖਿਲਾਰ ਕੇ ਤੁਹਾਨੂੰ ਖੂਨੋ ਖੂਨ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇਰੇ ਚਪੇੜਾਂ ਬੜੀਆਂ ਮਾਰਨੀਆਂ। ਫਿਰ ਅਸੀਂ ਬਾਹਰ ਗਏ, ਬੋਲਦੇ ਬੋਲਦੇ ਇਹ ਵੀ ਬੋਲੇ, ਅਸੀਂ ਵੀ ਬੋਲੇ। ਇਹ ਕੋਠੇ ਤੇ ਬੰਦੂਕ ਲੈ ਕੇ ਚੜ ਗਿਆ, ਬੜੀਆਂ ਇਹਨੇ ਇੱਟਾਂ ਚਲਾਈਆਂ ਜੋ ਬਾਹਰਲੀ ਸਾਈਡ ਤੇ ਸਾਡਾ।
ਮੁੰਡੇ ਮਾਡੇ ਬਾਹਰੋਂ ਬੁਲਾਏ ਕੋਈ?
ਨਹੀਂ, ਸਾਡੇ ਘਰ ਦੇ ਸਾਰੇ, ਸਾਡੇ ਘਰ ਦੀ ਫੈਮਿਲੀ ਜੋ ਆ ਸਾਡੇ ਘਰ ਦਾ ਵੇਖੋ ਕੀ ਹਾਲ ਜੋ, ਸਾਰੀਆਂ ਇਹਨਾਂ ਇੱਟਾਂ ਉੱਟਾਂ।
ਉਹਨਾਂ ਨੇ ਇਲਜ਼ਾਮ ਲਾਇਆ ਵੀ ਸਾਡੀ ਨੂੰਹ ਨੂੰ ਛੇੜਿਆ, ਮੇਰੇ ਘਰ ਦੀ ਨੂੰ ਛੇੜਿਆ, ਉਹ ਕਿਹੜਾ ਬੰਦੇ ਨੇ?
ਸਰ, ਮੈਂ ਤੁਹਾਨੂੰ ਦੱਸ ਦਿੰਦੀ।
ਛੇੜਿਆ ਕਿਸੇ ਨੇ?
ਨਹੀਂ, ਛੇੜਿਆ ਨਹੀਂ ਜੋ। ਉਹ ਤੇ ਇੱਕ ਬੱਚੇ ਦੀ ਮਾਂ, ਮੈਂ ਵੀ ਤੇ ਇੱਥੇ ਗਲੀ 'ਚ ਰਹਿੰਦੀ, ਮੈਨੂੰ ਤੇ ਅੱਜ ਤੱਕ ਕਿਸੇ ਨੇ ਛੇੜਿਆ ਨਹੀਂ।
ਕਹਿੰਦਾ ਉਹਨਾਂ ਕੋਈ ਰਿਸ਼ਤੇਦਾਰ ਆਇਆ ਜਿਹਨਾਂ ਨੇ ਛੇੜਛਾੜ
ਨਹੀਂ, ਸਾਡਾ ਕੋਈ, ਸਾਡੇ ਘਰ ਦੇ ਸਾਰੇ ਮੈਂਬਰ ਸਾਡੇ।
ਨਾਲੇ ਉਹਨਾਂ ਧੱਕਾ ਮੁੱਕੀ ਕੀਤੀ ਤੇ ਉਹ ਡਿੱਗ
ਧੱਕਾ ਮੁੱਕੀ ਨਾ ਕੋਈ ਨਹੀਂ। ਜਦੋਂ ਕਿਸੇ ਨੂੰ ਕੋਈ ਕਹੂਗਾ ਤੇ ਫਿਰ ਅਸੀਂ ਵੀ ਤੇ ਕਹਿਣਾ ਹੀ ਆ, ਅਸੀਂ ਚੂੜੀਆਂ ਥੋੜੀਆਂ ਨਾ ਗਾੜੀਆਂ ਪਾਈਆਂ ਪਈ ਖਾਈ ਜਾਵਾਂਗੇ।
ਸਾਰਾ ਕੁੜੀ ਆਈ ਕੰਮ
ਆ ਪਹਿਲਾਂ ਸਾਡੇ ਨਾਲ ਬਹੁਤ ਲੱਗਦੀ, ਸਾਡਾ ਤੇ ਨਾਲੀ ਚੋਂ ਪਾਣੀ ਨਹੀਂ ਲੰਘਣ ਦਿੰਦੇ। ਆ ਵੇਖੋ ਸਾਡੀ ਨਾਲੀ ਦਾ ਬਾਲ ਕੀ ਹਾਲ ਆ, ਇਹ ਪਾਣੀ ਨਹੀਂ ਲੰਘਣ ਦਿੰਦੇ। ਅਸੀਂ ਮੰਗ ਕਰਦੇ ਕਿ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਜਿਹੜਾ ਸਾਡੇ ਨਾਲ ਨਿੱਤ ਸਾਡੇ ਨਾਲ ਕਲੇਸ਼ ਰਹਿੰਦਾ ਨਾ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਸ ਤਰ੍ਹਾਂ ਕਿਸੇ ਨਾਲ ਕਲੇਸ਼ ਪਾਈਦਾ।
ਮੇਰੇ ਆਉਂਦੇ ਹੀ ਨਾ ਬੜਾ ਮਾਰੀਆਂ।
ਹਾਂ ਵੀਰੇ, ਕੀ ਨਾਂ ਤੇਰਾ?
ਹਾਂਜੀ ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਗੱਲ ਹੋਈ ਸਾਰੀ?
ਸਰ, ਗੱਲ ਕੋਈ ਨਹੀਂ, ਸਾਡੀ ਨਾ ਪੁਰਾਣੀ ਬੜੀ ਲੱਗਦੀ, ਮਤਲਬ ਲੱਗਦੀ ਕਾਦੀ ਆ, ਅਸੀਂ ਆ ਗਏ ਮਾਤੜ ਸਾਥੀ ਇੱਧਰ ਮਗਰ। ਇਹਨਾਂ ਦੇ ਥੋੜਾ ਜਿਹਾ ਹੈਗਾ ਪੈਪ ਪੂਆ, ਚਿੱਟੇ ਚੁੱਟੇ ਦਾ ਕੰਮ ਵੀ ਇਹਨਾਂ ਦਾ ਹੈਗਾ ਵਾ। ਚਿੱਟੇ ਦਾ ਕੰਮ ਮੈਂ ਮੂੰਹ ਤੇ ਕਹਿਣਾ, ਮੈਂ ਡਰਦਾ ਨਹੀਂ ਆ, ਜਦੋਂ ਆਉਣੀ ਉਦੋਂ ਹੀ ਆਉਣੀ ਆ। ਤੇ ਇਹ ਚਿੱਟੇ ਦਾ ਕੰਮ ਇਹਨਾਂ ਦਾ ਚੰਗੇ ਪੱਧਰ ਤੇ ਆ, ਕੋਠੀ ਪਾਈ ਬਾਹਰ-ਬਾਹਰ ਤੇ ਮੈਂ ਇੱਕ ਨੰਬਰ ਦਾ ਕੋਠੀਆਂ ਪੈ ਨਹੀਂ ਜਾਂਦੀਆਂ ਇੰਨੀ ਛੇਤੀ। ਤੇ ਇਹ ਚਿੱਟੇ ਦਾ ਕੰਮ ਆ। ਤੇ ਉੱਤੋਂ ਇਹ ਦੂਜਾ ਕਰਦੇ ਆ, ਜਦੋਂ ਵੇਖੀ ਖੁੰਦਕ ਲੱਭ ਲੈਣੀ ਆ, ਲੜੋ ਖਦੀਆਂ ਕਰਨੀਆਂ, ਲੜਨਾ ਇਹਨਾਂ। ਅੱਜ ਵੀ ਕੱਲ ਕੀ ਹੋਇਆ, ਕੱਲ ਮੇਰਾ ਭਣੇਵਾਂ ਆਇਆ ਜਨਮ ਦਿਨ, ਅੱਜ ਮੇਰੇ ਮੁੰਡੇ ਦਾ ਬਰਥਡੇ ਆ 25 ਤਰੀਕ ਨੂੰ, ਤੇ ਰਾਤ ਆਏ, ਰਾਤ ਅਸੀਂ ਗੁਰਦੁਆਰੇ ਸੁਖਮਨੀ ਸਾਹਿਬ ਸਵੇਰੇ ਕਰਨਾ ਸੀ ਪਾਠ, ਉਹ ਕਰਕੇ ਤੇ ਅਸੀਂ ਰਾਤ ਮਾੜਾ ਮੋਟਾ ਇੱਥੇ ਬੈਠੇ ਗੱਲਾਂ ਬਾਤਾਂ ਕੀਤੀਆਂ, ਰਾਤ ਜਾਗਦੇ ਰਹੇ। ਫਿਰ ਤੜਕੇ ਅਸੀਂ ਗੁਰਦੁਆਰੇ ਚਲ ਗਏ। ਉਸ ਤੋਂ ਬਾਅਦ ਰਾਤ ਨੇ ਕੱਲ ਮੈਨੂੰ ਕਿਹਾ ਵੀ ਮੈਂ ਨਹਾਉਣ ਡਿਆ, ਮੇਰੀ ਘਰ ਮਿਸਿਸ ਨੂੰ ਕਿਹਾ ਵੀ ਇਹ ਨਵੀਂ ਨੂੰ ਬੁਲਾਇਓ, ਮਤਲਬ ਮਨਪ੍ਰੀਤ ਨੂੰ ਬੁਲਾਇਓ। ਤੇ ਕਹਿੰਦੇ ਵੀ ਗੱਲ ਕੀ ਹੋਈ ਆ? ਕਹਿੰਦੇ ਕੁਛ ਨਹੀਂ, ਇੱਦਾਂ ਇੱਦਾਂ ਮਤਲਬ ਸਾਡੀ ਨੂੰਹ ਨੂੰ ਇੱਦਾਂ ਛੇੜ ਕੇ ਗਿਆ ਵਾ ਮੁੰਡਾ। ਤੇ ਉਹਨੂੰ ਅਸੀਂ ਪੁੱਛਿਆ, ਮੈਂ ਕੋਈ ਗੱਲ ਹੋਈ? ਕਹਿੰਦਾ ਨਹੀਂ, ਮੈਂ ਤੇ ਇੱਦਾਂ ਆਪਸ ਚ ਸਿਮਰ ਤੇ ਇਹ ਮੇਰਾ ਛੋਟਾ ਭਤੀਜਾ ਵਾ, ਉਹ ਮੇਰਾ ਭਣੇਵਾਂ ਵਾ। ਤੇ ਕਹਿੰਦਾ ਵੀ ਆਪਸ ਚ ਅਸੀਂ ਗੱਲਬਾਤ ਕਰਦੇ ਗਏ ਆ, ਕੋਈ ਗੱਲਬਾਤ ਇਹੋ ਜਿਹੀ ਹੋਈ ਨਹੀਂ ਆ, ਜੇ ਹੁੰਦੀ ਤਾਂ ਉਹਨਾਂ ਉਦੋਂ ਪੁੱਛ ਲੈਣਾ ਸੀ ਸਾਨੂੰ।
ਪਰ ਉਹਨਾਂ ਕਹਿਣਾ ਵੀ ਸਾਡੇ ਇੱਟਾਂ ਰੋੜੇ ਚਲਾਏ ਗਏ, ਸਾਡੇ ਦਾਤਰ ਮਾਰੇ ਗਏ।
ਸਰ, ਸਰ, ਮੇਰੀ ਗੱਲ ਸੁਣੋ, ਦਾਤਰ ਮੇਰੀ ਬਾਅਦ ਚ ਵੱਜੇ।
ਦਾਤਰ ਨਹੀਂ ਆਪਣੀ ਸੇਫਟੀ ਲਈ ਮਾਰੇ ਆ। ਆਪਣੀ ਦਾਤਰ ਕੀ ਹੁੰਦਾ, ਮਤਲਬ ਉਹ ਜਿਹੜੇ ਘਰ 'ਚ ਸੇਫਟੀ ਚੀਜ਼ਾਂ ਰੱਖੀਆਂ ਹੁੰਦੀਆਂ। ਹੁਣ ਇੱਥੋਂ ਮੈਂ ਇੱਟ ਚਲਾਵਾਂ, ਆਹ ਵੇਖੋ ਉਧਰ ਕੈਮਰਾ ਘੁਮਾ ਲਓ ਭਾਵੇਂ, ਜੇ ਮੈਂ ਇਧਰੋਂ ਇੱਟ ਚਲਾਵਾਂ ਕਿੱਥੇ ਜਾਊ ਤੇ ਉਧਰੋਂ ਇੱਟ ਆਵੇ ਤੇ ਆਹ ਵੇਖੋ ਇਧਰ ਹੱਥ ਦਾ ਇਹਦਾ ਵੀ ਲੈ ਦਿਓ ਲੋਗੋ। ਤੇ ਮੇਰੀ ਘਰ ਦੀ ਪਹਿਲਾਂ ਵੱਜੀ ਬਾਹਰੋਂ ਗਲੀ 'ਚ ਨਾ ਜਾ ਕੇ ਗਲੀ 'ਚ ਰਿਕਾਰਡਿੰਗ ਲਿਓ, ਗਲੀ 'ਚ ਇੱਟ ਮੇਰੀ ਘਰ ਦੀ ਮਹਾਂ ਵੱਜੀ, ਮੈਂ ਅੱਗੇ ਹੱਥ ਕਰ ਲਿਆ, ਇੱਥੋਂ ਮੇਰੇ ਪਾਪਾ ਮਹਾਂ ਬਚੇ ਜਿਹੜੇ ਹੁਣ ਥਾਣੇ 'ਚ ਭਾਲੇ। ਉਹ ਪਤਾ ਨਹੀਂ ਪੁਲਿਸ ਵਾਲਿਆਂ ਨਾਲ ਕੀ ਸਾਂਝ ਉਹਨਾਂ ਦੀ। ਮੈਂ ਸਿੱਧੀ ਕਵਾਂ, ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਸਰ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ, ਇਹਨਾਂ ਨੂੰ ਕੋਈ ਸਜ਼ਾ ਹਰ ਵਾਰ ਨਹੀਂ ਹੁੰਦੀ ਸਰ। ਹਰ ਵਾਰ ਪੁਲਿਸ ਪਤਾ ਨਹੀਂ ਇਹਨਾਂ ਦੀ ਸੁਣਦੀ ਆ, ਸਾਡੀ ਸੁਣਦੀ ਨਹੀਂ। ਅਸੀਂ ਗਰੀਬ ਆ, ਸਾਡੇ ਕੋਲ ਪੈਸੇ ਨਹੀਂ। ਪੁਰਾਣੀ ਰੰਜਿਸ਼ ਪੂਰੇ ਪਿੰਡ ਨੂੰ ਸਰ ਪੁੱਛ ਸਕਦੇ ਜੋ ਜੇ ਮੇਰੀ ਪਿੰਡ 'ਚ ਕਿਸੇ ਵੀ ਕਿਸੇ ਕੁੜੀ ਨੂੰ ਛੇੜਿਆ ਹੋਵੇ ਜਾਂ ਮੇਰੇ ਪਿੰਡ ਕਿਸੇ ਨਾਲ ਲੜਾਈ ਹੋਈ ਹੋਵੇ ਜਾਂ ਕਿਸੇ ਨਾਲ ਗਾਲ ਮੰਦਾ ਬੋਲਿਆ, ਇਹਨਾਂ ਨੂੰ ਪੁੱਛ ਲਓ, ਇਹਨਾਂ ਹਰ ਪਿੰਡ ਘਰ ਨਾਲ ਲੜਾਈ ਹੈ
ਠੀਕ ਹੈ।
ਇੱਥੋਂ।
ਮੇਰਾ ਨਾਂ ਸੁਨੀਲ ਧੀਰ, ਮੈਂ ਪਿੰਡ ਮੁਰਾਦਪੁਰਾ ਫਤਿਹਗੜ੍ਹ ਚੂੜੀਆਂ ਰੋਡ।
ਨਾ ਤੁਹਾਡਾ ਕਿੱਥੇ ਰਹਿੰਦੇ ਹੋ? ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਕੁਛ ਨਹੀਂ, ਕੱਲ੍ਹ ਇਹਨਾਂ ਘਰ ਇੱਕ ਪ੍ਰਾਹੁਣਾ ਆਇਆ ਜਿਹੜਾ ਪਿੱਛੇ ਕੋਈ 88 ਫੁੱਟ ਚ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹ ਇੱਥੇ ਆ ਕੇ ਰਹਿਣ ਦਿਆ। ਉਹਨੇ ਕੱਲ੍ਹ ਆ ਕੇ ਮੇਰੇ ਵਾਈਫ ਇੱਥੇ ਗਲੀ 'ਚ ਆਪਣਾ ਝਾੜੂ ਤੇ ਪੋਚਾ ਲਾਉਂਦੀ ਸੀ। ਇਹਨਾਂ ਨੇ ਆ ਕੇ ਉਹਨਾਂ ਸਤਾਨੀ ਕੀਤੀ, ਛੇੜ ਕੇ ਤੇ ਚਲ ਗਏ। ਉਹਨੇ ਡਰ ਕੇ ਆਪਣੇ ਘਰਦਿਆਂ ਨਾਲ ਸਾਡੇ ਨਾਲ ਗੱਲ ਕੀਤੀ। ਮੁੜ ਕੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ ਤੇ ਗੱਲ ਕੀਤੀ, ਪੁੱਛਿਆ, ਆਂਦੇ ਕੋਈ ਨਹੀਂ ਦੱਸਦੇ ਆ। ਰਾਤ ਗਈ, ਸਵੇਰੇ ਇਹਨਾਂ ਦਾ ਮੁੰਡਾ ਜਾਣਦਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਸਿਮਰਨ ਤੇਰੇ ਨਾਲ ਕੱਲ੍ਹ ਮੁੰਡਾ ਕਿਹੜਾ ਸੀ? ਆਂਦਾ ਮੇਰੀ ਭੂਆ ਦਾ। ਮੈਂ ਇਸ ਤੋਂ ਇਲਾਵਾ ਕੋਈ ਮੁੰਡਾ ਹੋਰ ਹੈਗਾ? ਆਂਦਾ ਨਹੀਂ, ਮੇਰੀ ਭੂਆ ਦਾ ਹੀ ਆ। ਇਹਨੇ ਉਹਨੂੰ ਆਵਾਜ਼ ਮਾਰ ਲਈ, ਉਹ ਆ ਕੇ ਮੇਰੇ ਗਲ ਪੈ ਗਿਆ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਮੁਸਤਾਬਾਦ ਦਾ, ਮੇਰੇ ਅੱਗੇ ਵੀ ਪਰਚਾ ਚੱਲਦਾ ਵਾ। ਇਸੇ ਗੱਲੋਂ ਇਹ ਤਾਂ ਠਾ ਕੇ ਇਹ ਪੰਜ ਸੱਤ ਜਣੇ ਸੀ, ਨਾਲ ਦਾਤਰ ਸੀ ਤੇ ਮੈਂ ਇਕੱਲਾ ਹਾਂ। ਇਹਨਾਂ ਨੇ ਫਿਰ ਸਾਡੇ ਜਨਾਨੀਆਂ ਦੇ ਵੀ ਗਲ ਪੈ ਗਏ, ਹੁਣ ਉਹ ਹਸਪੀਟਲ ਆ।
ਭਾਈ ਮੇਰੀ ਵਾਈਫ ਪ੍ਰੈਗਨੈਂਟ ਆ।
ਇੱਕ ਮਿੰਟ ਯਾਰ, ਕੀ ਨਾਂ ਹੈ ਮੁੰਡੇ ਦਾ, ਭੂਆ ਦਾ ਮੁੰਡੇ ਦਾ?
ਇਹਦੀ ਭੂਆ ਦੇ ਮੁੰਡੇ ਦਾ ਨਾਂ ਰਾਫੁਲ, ਰਾਫੁਲ ਆਂਦੇ ਜੇ, 88 ਫੁੱਟ ਦਾ।
ਰਾਹੁਲ, 88 ਫੁੱਟ ਦਾ ਏ।
ਕਿੰਨੇ ਜਣਿਆਂ ਨੇ ਹਮਲਾ ਕੀਤਾ?
ਇਹਨਾਂ ਨੇ ਪੰਜਾਂ ਛੇਆਂ ਜਣਿਆਂ ਨੇ ਕੀਤਾ, ਬਾਕੀ ਅਣਸੱਤੇ ਸੀ ਜਿਹੜੇ ਬਾਹਰੋਂ ਆਏ ਸੀ।
ਇਹਨਾਂ ਚਾਰ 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 ਪੰਜ ਜਣਿਆਂ ਹਮਲਾ ਕੀਤਾ ਵਾ, ਬਾਕੀ ਅਣਪਛਾਤੇ ਆ।
ਹੁਣ ਕੀ ਗੱਲ ਹੋਈ ਗਲੀ ਦੇ ਵਿੱਚ?
ਗਲੀ ਦੇ ਵਿੱਚ ਉਹ ਗੱਲ ਹੋਈ ਵੀ ਇਹਨਾਂ ਨੇ ਉਹ ਕੰਮ ਕੀਤਾ ਸੀ, ਪੁੱਛਿਆ ਤੇ ਮੁੰਡੇ ਹਲੇ ਵੀ ਅੰਦਰ, ਤੁਸੀਂ ਜਾ ਕੇ ਚੈੱਕ ਕਰ ਲਓ, ਦਾਤਰ ਫੜੇ ਸਾਰਾ ਕੁਝ ਅੰਦਰ ਜੀ।
ਮੌਕੇ ਤੇ ਮੁੰਡੇ ਅੰਦਰ ਨਾ ਕੋਈ ਦਾਤਰ ਕਿਰਪਾਨਾਂ ਮਿਲ ਜਾਣੇ ਤੁਹਾਨੂੰ।
ਪੁਲਿਸ ਆਈ ਮੌਕੇ ਤੇ?
ਨਾ ਪੁਲਿਸ ਗਏ ਆ, ਫੋਨ ਕੀਤਾ ਨਾ ਆਈ ਆ,
ਨਹੀਂ, ਪੁਲਿਸ ਨਹੀਂ ਆਈ।
ਥੋੜਾ ਬੋਲ ਯਾਰ।
ਦਰਖਾਸਤ ਦੇਣ ਵੀ ਗਏ ਆ, ਨਹੀਂ ਆਈ।
ਕੀ ਮੰਗ ਕਰਦੇ?
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਕਹਿੰਦਾ ਜੋ ਇਹਨਾਂ ਦੇ ਘਰ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸਾਡੇ ਬੂਹੇ ਦਾਤਰ ਵੱਜੇ, ਤੁਸੀਂ ਲਓ ਵੇਖੋ ਨਿਸ਼ਾਨ ਵੇਖੋ। ਮੇਰਾ ਇੱਕ ਛੋਟਾ ਜਿਹਾ ਮੁੰਡਾ, ਇਹਨਾਂ ਨੇ ਉਹਦੇ ਵੀ ਗਲ ਪਿਆ, ਉਹ ਮਸਾਂ ਬਚਾਇਆ। ਇੱਕ ਇਹਦੀ ਵਾਈਫ ਆ ਪ੍ਰੈਗਨੈਂਟ, ਇਹਨਾਂ ਨੇ ਉਹਦੇ ਵੀ ਧੱਕੇ ਧੱਕੇ ਮਾਰੇ, ਉਹ ਹੁਣ ਹਸਪੀਟਲ ਆ, ਹਸਪੀਟਲ, ਹਾਂਜੀ ਹਸਪੀਟਲ ਦਾਖਲ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂ, ਕੀ ਨਾਂ ਤੇਰਾ?
ਮੇਰਾ ਨਾਮ ਅਜੇ ਧੀਰ।
ਅਜੇ ਤੀਰ, ਕੀ ਗੱਲ ਹੋਈ ਸਾਰੀ?
ਗੱਲ ਕੁਛ ਨਹੀਂ, ਮੈਂ ਕੰਮ ਤੇ ਗਿਆ ਹਾਂ, ਮੇਰੇ ਭਰਾ ਨੇ ਮਗਰੋਂ ਫੋਨ ਕੀਤਾ ਵੀ ਇਦਾਂ ਘਰੇ ਆਣ ਕੇ ਮੁੰਡੇ ਦਾਤਰ ਦੂਤਰ ਚਲਾ ਗਏ। ਮੈਂ ਕਿਹਾ ਕੌਣ? ਇਹਨੇ ਮੁੰਡੇ ਦਾ ਨਾਂ ਲਿਆ, ਇੱਕ ਮੁੰਡਾ ਪਿੰਡ ਦਾ ਆਪਣੇ ਜੋਤ ਸਰਦਾਰ ਮੁੰਡਾ ਵਾ ਜੋਤ, ਇੱਕ ਉਹ ਤੇ ਇੱਕ ਦੀ ਮੰਗੂ ਮੰਗੂ ਮੁੰਡਾ ਆਪਣੀ ਗਲੀ ਦਾ, ਇੱਕ ਉਹਦੀ ਭੈਣ ਦਾ ਮੁੰਡਾ, ਉਹਦਾ ਨਾਂ ਰਾਹੁਲ ਆ, ਤੇ ਇੱਕ ਦੇ ਇਹਦੇ ਭਰਾ ਦਾ ਮੁੰਡਾ ਵਾ, ਉਹਦੀ ਭਾਬੀ ਦਾ ਮੁੰਡਾ, ਉਹਦਾ ਨਾਂ ਸਿਮਰ ਆ। ਇਹਨੇ ਸਿਮਰ ਨੂੰ ਆਵਾਜ਼ ਮਾਰ ਕੇ ਪੁੱਛੀ ਵੀ ਯਾਰ ਤੁਹਾਡਾ ਜਿਹੜਾ ਰਾਹੁਲ ਆ ਉਹਨੂੰ ਥੋੜ੍ਹਾ ਸਮਝਾ, ਇੱਥੋਂ ਜਦੋਂ ਲੰਘਦਾ ਨਾ ਛੇੜ ਕੇ ਲੰਘਦਾ, ਇਹ ਗੱਲ ਨਹੀਂ ਚੰਗੀ, ਤੁਹਾਡੇ ਘਰ ਧੀਆਂ ਭੈਣਾਂ ਹੈਗੀਆਂ। ਉਹਨੇ ਜਾ ਕੇ ਉਹਨੂੰ ਦੱਸਿਆ ਤੇ ਉਹਨੇ ਆਣ ਕੇ ਗਾਲ ਕੱਢ ਕੇ ਉਹਨੂੰ ਦਾ ਫੁੱਦੀ ਦਾ ਕੀ ਗੱਲ ਆ।
ਇਹਨੇ ਆਣ ਕੇ ਇਹਨੂੰ ਗਾਲ ਕੱਢਤੀ, ਹਾਂ ਦੱਸ ਕੀ ਗੱਲ ਆ, ਤੂੰ ਵੱਡਾ ਬਦਮਾਸ਼ ਆ। ਇਹਦੇ ਗਲ ਪੈ ਗਏ। ਇਹਨੇ ਬਾਅਦ ਚ ਕਿਹਨੇ ਦੇ ਆਪਣਾ ਬਚਾਅ ਕਰਨ ਲਈ ਬੂਹਾ ਮਾਰ ਲਿਆ, ਇਹ ਕੋਠੇ ਚੜ ਗਿਆ ਤੇ ਉਹਨਾਂ ਮੁੰਡੇ ਮਾਂਡੇ ਸੱਦੇ। ਇਹਨੇ ਬਾਈ ਰੋੜੇ ਰੋੜੇ ਚਲਾਏ ਕੋਠੇ ਤੋਂ, ਠੀਕ ਆ, ਆਪਣਾ ਬਚਾਅ ਕਰਨ ਲਈ। ਉਹਨਾਂ ਆਣ ਕੇ ਬੂਹੇ 'ਚ ਦਾਤਰ ਮਾਰ ਲਏ। ਉਧਰ ਉਹ ਚਾਰ ਪੰਜ ਜਣੇ ਜੇ। ਉਧਰੋਂ ਬਾਅਦ ਚ ਅਸੀਂ ਫੋਨ, ਇਹਨੇ ਸਾਨੂੰ ਫੋਨ ਕੀਤਾ, ਅਸੀਂ ਘਰ ਆਏ ਆ। ਅਸੀਂ ਘਰ ਆਣ ਕੇ ਮੋਟਰਸਾਈਕਲ ਲਾਏ ਆ ਤੇ ਬਾਅਦ ਚ ਅੰਦਰ ਵੜ ਗਏ ਆ, ਠੀਕ ਆ। ਹੁਣ ਇਸ ਟਾਈਮ ਉਹ ਅੰਦਰ ਹੀ ਆ ਮੌਕੇ ਤੇ। ਉਹਨਾਂ ਕੋਲ ਦੋ ਦਾਤਰੇ ਆ, ਕਿਰਪਾਨਾਂ ਵਾ, ਅੰਦਰ ਵੜੇ ਮੁੰਡੇ ਮੌਕੇ ਤੇ, ਉਦੋਂ ਦੇ ਅੰਦਰੋਂ ਨਹੀਂ ਨਿਕਲੇ। ਤੇ ਆਪਾਂ ਜਾ ਕੇ ਕੰਪਲੇਂਟ ਵੀ ਲਿਖਾਈ ਆ ਤੇ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਇਹ ਤੋਂ ਬਾਅਦ। ਤੇ ਨੇ ਮੇਰੀ ਵਾਈਫ ਪ੍ਰੈਗਨੈਂਟ, ਇਹਨਾਂ ਨੇ ਉਹਨਾਂ ਦੇ ਕੱਪੜੇ ਪਾੜੇ, ਉਹਨਾਂ ਨੂੰ ਧੱਕਾ ਧੁੱਕਾ ਮਾਰਿਆ। ਹੁਣ ਉਹਦੇ ਦਰਦਾਂ ਛੜੀਆਂ ਨੂੰ ਹਸਪੀਟਲ ਦਾਖਲ ਕਰਾਇਆ ਜੀ।
ਜੇ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ?
ਇਹੋ ਜ਼ਿੰਮੇਵਾਰ ਭਾਜੀ ਜਿਨ੍ਹਾਂ ਮੁੰਡੇ ਸੱਦੇ ਆ ਗਲੀ ਦੇ ਜਾਂ ਸਾਹਮਣੇ ਗਵਾਂਢੀ।
ਕਿੰਨੇ ਜਣੇ ਆਏ ਸੀ ਮੁੰਡੇ?
ਇਹ ਮੁੰਡੇ ਦੇ ਇਸ ਟਾਈਮ ਮੁੰਡੇ 6 ਜਣੇ ਅੰਦਰ ਜੇ ਮੌਜੂਦੇ।
ਪੁਲਿਸ ਮੌਕੇ ਤੇ ਪਹੁੰਚੀ ਹੈ?
ਨਹੀਂ ਪਹੁੰਚੀ। ਅਸੀਂ
ਤੁਹਾਡੀ ਕੋਈ ਗੱਲ ਹੋਈ ਹੈ ਵੱਡੇ ਅਧਿਕਾਰੀ ਨਾਲ ਕੋਈ?
ਨਹੀਂ, ਸਾਡੀ ਨਹੀਂ ਕੋਈ ਵੀ, ਬਸ ਡੈਡੀ ਗਏ ਕੰਪਲੇਂਟ ਲਿਖਾਉਣ ਤੇ ਕੋਈ ਨਹੀਂ ਆਇਆ। ਹੁਣ ਇਸ ਟਾਈਮ ਬਾਅਦ ਚ ਆਪਾਂ 112 ਤੇ ਕੰਪਲੇਂਟ ਲਿਖਾਈ, ਉਹ ਵੀ ਨਹੀਂ ਆਏ। ਹੁਣ ਆਪਾਂ ਡੀਐਸਪੀ ਸਾਹਿਬ ਨੂੰ ਸਿੱਧਾ ਫੋਨ ਕੀਤਾ ਵਾ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਮੌਕੇ ਤੇ ਭੇਜ ਦੇ, ਜੋ ਕਾਰਵਾਈ ਬਣਦੀ ਕਰਨਗੇ। ਹੁਣ ਵੇਖੋ ਕੀ ਬਣਦਾ।
ਪਹਿਲੇ ਵੀ ਕੋਈ ਝਗੜਾ ਝੁਗੜਾ ਆਇਆ ਤੁਹਾਡਾ ਪਹਿਲਾਂ?
ਨਹੀਂ, ਇਹਨਾਂ ਨਾਲ ਪਹਿਲਾਂ ਕੋਈ ਆਪਣੇ ਨਾਲ ਕੋਈ ਝਗੜਾ ਲੜਾਈ ਝਗੜਾ ਨਹੀਂ, ਬਸ ਇਹੋ ਗੱਲ ਤੋਂ ਹੀ ਆ।
ਰਿਸ਼ਤੇਦਾਰ ਨੇ ਆ ਕੇ ਛੇੜਖਾਨੀ ਕੀਤੀ?
ਹਾਂਜੀ, ਉਹਨਾਂ ਦਾ ਕੋਈ ਰਿਸ਼ਤੇਦਾਰ ਗਲੀ ਚ ਲੰਘਦੇ ਰਹੇ, ਛੇੜਖਾਨੀ। ਅਸੀਂ ਇਹਨਾਂ ਨੂੰ ਉਲਟ ਕਿਹਾ, ਇਹਨਾਂ ਨੂੰ ਤੁਸੀਂ ਮਤਲਬ ਕਿ ਡੱਕੋ, ਤੇ ਉਹ ਉਲਟਾ ਇੱਥੇ ਹੀ ਆਇਆ ਵਾ। ਉਹਨੇ ਆਣ ਕੇ ਗਾਲਾਂ ਕੱਢ ਕੇ ਇਹਨੂੰ ਕਹਿੰਦਾ ਆ ਵੇਖਣਾ ਤੇ ਸਿੱਧਾ। ਤੇ ਇੱਕ ਪਿੰਡ ਦਾ ਮੁੰਡਾ ਵਾ ਜੋਤ ਜੋਤ, ਉਹਨੇ ਆਣ ਕੇ ਦਾਤਰ ਦੂਤਰ ਲੈਂਦੇ ਆ ਤੇ ਸਾਡੇ ਘਰੇ ਹਮਲਾ ਕੀਤਾ ਆ। ਤੇ ਬਾਕੀ ਤੇ ਨਿਸ਼ਾਨ ਵੇਚ ਸਕਦੇ ਜੇ, ਦਾਤਰ ਵੱਜੇ ਬੂਹੇ ਤੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.